ਆ ਗਏ ਆ, ਅਸੀਂ ਵੀ ਆ ਗਏ ਆ। ਤਕੜੇ ਥੋੜੇ ਜਿਹੇ ਸ਼ੱਕ ਦੋ ਕੰਮ ਨੂੰ।
ਜੰਮਿਆ ਬੱਬੀ ਦੇ ਘਰ ਦੋਤਾ ਜੰਮਿਆ।
ਹੈਪੀ ਲੋਹੜੀ ਜੀ ਸਾਰਿਆਂ ਨੂੰ ਮੇਰੇ ਵੱਲੋਂ। Welcome ਜੀ ਸਾਰਿਆਂ ਦਾ ਸਾਡੇ ਬਲੌਗ 'ਚ ਤੇ ਸਾਡੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅਸੀਂ ਰੈਡੀ ਹੋ ਕੇ ਚੱਲੇ ਮੋਰਿੰਡੇ ਨੂੰ ਆਪਣੀ ਕਾਲੀ ਹੈਲਕੈਟ 'ਚ। ਆਇਓ ਫਿਰ।
ਆ ਗਏ ਅਸੀਂ ਘਰ।
ਖਿੱਚਦੀਆਂ ਤਿਆਰੀਆਂ ਮੋਰਿੰਡੇ ਦੀਆਂ ਤੇ ਲਉਂਗੇ ਲੋਹੜੀ ਵਾਸਤੇ ਗੱਠੀਆਂ, ਰਿਉੜੀਆਂ, ਗੱਚਕਾਂ, ਫਿਰ ਵਾਲੂਗੇ ਧੂਣੀ ਤੇ ਤਿਲ ਪਾ ਕੇ ਈਸਰ ਆਏ ਦਲਿੱਦਰ ਜਾਏ ਗਾਏਂਗੇ। ਹੈਗੇ ਨਹੀਂ ਮਿੱਤਰੋ, ਬੱਚਾ ਲੋਗ।
ਕਿੰਨੋ ਕਰਦੇ ਸੀ ਪਹਿਲਾਂ?
ਲਓ ਜੀ, ਰਿਉੜੀਆਂ ਹੀ ਰਿਉੜੀਆਂ। happylohri. ਸ਼ੱਕ ਦੋ ਕੰਮ ਨੂੰ। ਲਓ ਬਈ, ਚਲੋ ਵੀ ਚੱਲੀਏ ਘਰ ਨੂੰ। ਯਾਰ ਹੈ ਟਾਪੋ ਟਾਪ। ਸਾਡੇ ਦੋਤੇ ਦੀ ਪਹਿਲੀ ਲੋਹੜੀ ਆ, ਇਸ ਕਰਕੇ ਅਸੀਂ ਕਰਿਆ ਇਹਦਾ ਫੋਟੋ ਸ਼ੂਟ। ਦੇਖੋ ਤਾਂ ਘੈਂਟ ਬਣਿਆ ਨਾ। ਸ਼ੂਟ ਤੋਂ ਬਾਅਦ ਕਰਤੀਆਂ ਲੋਹੜੀ ਦੀਆਂ ਤਿਆਰੀਆਂ ਤੇ ਕੰਮ ਅੱਗੋ ਅੱਗੀ ਹੋਇਆ ਪਿਆ ਏ, ਅੱਗੋ ਅੱਗੀ ਧੂੰਆਂ ਹੀ ਧੂੰਆਂ। ਲਓ ਜੀ, ਪਾਥੀਆਂ ਲਾਉਣ ਲੱਗਿਆ। ਬੰਦੇ ਨਾਲ ਫੇਰ ਵੀ ਤਕੜੇ ਥੋੜੇ ਜਿਹੇ। ਲਓ ਜੀ ਸਾਡੀ ਲੋਹੜੀ।
ਸਭ ਤੇ ਸ਼ਾਨ ਸਾਡਾ ਡੱਬੂ ਆ ਜੀ, ਉਹ ਦੇਖੋ ਜੀ ਡੱਬੂ।
ਇਹ ਕੁੱਤਿਓ ਤੁਹਾਡੀ। ਆਇਓ ਜੀ, ਮੱਥਾ ਟੇਕ ਲਓ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਲੱਦਰ ਜਾਏ ਲੱਦਰ ਦੀ ਜਲ ਚੁੱਲ੍ਹੇ ਪਾਏ।
happylohri।
ਇਸ ਤਰ੍ਹਾਂ ਦਲਿੱਦਰ ਜਾਏ ਦਲਿੱਦਰ ਦੀ ਜਲ ਚੁੱਲ੍ਹੇ ਪਾਏ,
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਚੁੱਲ੍ਹੇ ਪਾਏ।
happylohri ਜੀ ਸਾਰਿਆਂ ਨੂੰ ਮੇਰੇ ਵੱਲੋਂ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਦੇਵੇ ਨਾਲੇ। happylohri, happylohri। ਚਲੋ ਬਈ।
ਦੇ ਘਰ ਦੋਤਾ ਜੰਮਿਆ ਬੱਬੀ ਦੇ ਘਰ ਦੋਤਾ ਜੰਮਿਆ।
ਨੇਕ ਦੇ ਘਰ ਹੋਈਆਂ ਵਧਾਈਆਂ, ਚਲੋ ਨੀ ਅਸੀਂ ਲੈਵਣ ਆਈਆਂ, ਚਲੋ ਨੀ ਅਸੀਂ ਲੈਵਣ ਚਲੋ ਨੀ ਅਸੀਂ ਲੈ ਬਣੇ।
ਕਦੇ ਵਧਾਈਆਂ ਨੇ ਚਲੋ ਨੀ ਅਸੀਂ ਅਸੀਂ ਲੈ ਮਣੇ ਆਈਆਂ।
ਟਾਈਆਂ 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 ਨੀ ਅੱਜ ਕਰ ਬਿੰਦਰ ਦੇ ਵਧਾਈਆਂ, ਨੀ ਅੱਜ ਕਰ ਬਿੰਦਰ ਦੇ ਵਧਾਈਆਂ, ਨੀ ਅੱਜ ਕਰ ਬਿੰਦਰ ਦੇ ਵਧਾਈਆਂ, ਨੀ ਅੱਜ ਕਰ
ਆਈਆਂ ਦੇ ਵਧਾਈਆਂ ਨੀ ਅੱਜ ਘਰ ਬਿੰਦਰ ਦੇ, ਵਧਾਈਆਂ ਨੀ ਅੱਜ ਘਰ ਬਿੰਦਰ ਦੇ ਵਧਾਈਆਂ। ਅੱਜ ਘਰ
ਬਾਸੀ ਨੂੰ ਵਧਾਈਆਂ। ਅੱਜ ਕਰ ਮਾਸੀ ਦੇ ਵਧਾਈਆਂ, ਨੀ ਅੱਜ ਕਰ ਮਾਸੀ ਦੇ ਵਧਾਈਆਂ, ਨੀ ਅੱਜ ਕਰ ਮਾਸੀ ਦੇ ਵਧਾਈਆਂ।
ਦੇ ਵਧਾਈਆਂ ਨੀ ਅੱਜ ਘਰ ਮਾਸੀ ਦੇ, ਵਧਾਈਆਂ ਘਰ ਮਾਸੀ ਦੇ। ਨਹੀਂ, ਖਾਣੇ ਨੂੰ ਨਹੀਂ, ਖਾਣੇ ਨੂੰ, ਖਾਣੇ ਨੂੰ ਖਾਣਾ ਹੈ ਮੈਂ। ਸਾਡੀ ਲੋਹੜੀ ਮਨਾਇਓ ਜੀ,
ਸਾਡੀ ਲੋਹੜੀ ਮਨਾਇਓ ਜੀ, ਸਾਨੂੰ ਫੇਰ ਬੁਲਾਇਓ ਜੀ।
ਬੁਲਾਇਓ ਜੀ, ਲੋਹੜੀ ਮਨਾਇਓ ਜੀ, ਫੇਰ ਬੁਲਾਇਓ ਜੀ।
ਸਾਡੀ ਲੋਹੜੀ ਮਨਾਇਓ ਜੀ, ਸਾਨੂੰ ਫੇਰ ਬੁਲਾਇਓ ਜੀ। ਹੂੰ।